ਇਹੀ ਗੇਟ ਹੈ ਨਾ? ਠੀਕ ਹੈ। ਅੱਜ ਆਪਾਂ ਐਕਸਪਾਇਰ ਵੀਜ਼ੇ ਤੋਂ ਕ੍ਰਾਸ ਕਰਨਾ, ਵੇਖੋ ਕੀ ਬਣਦਾ। ਵੀਜ਼ਾ ਲੰਘੇ ਤੋਂ ਹੀ ਅਫ਼ਗਾਨਿਸਤਾਨ ਬਾਰਡਰ ਕ੍ਰਾਸ ਕਰਕੇ ਆਪਾਂ ਆ ਗਏ ਹਾਂ tajikistan। ਅਫ਼ਗਾਨਿਸਤਾਨ ਦਾ ਆਹ ਵਾਲਾ ਏਰੀਆ ਜੰਗ ਦਾ ਮੈਦਾਨ ਬਣਿਆ ਰਿਹਾ, ਕਿਉਂਕਿ ਅਮਰੀਕਨ ਤੇ ਤਾਲਿਬਾਨਾਂ ਦੇ ਵਿਚਕਾਲੇ ਜਿਹੜੀਆਂ ਲੜਾਈਆਂ ਹੋਈਆਂ ਉਹ ਇਸੇ ਰਾਹ ਦੇ ਆਲੇ ਦੁਆਲੇ ਹੋਈਆਂ। ਬਹੁਤ ਖੁੱਲੀ ਜ਼ਮੀਨ ਆਲੇ ਦੁਆਲੇ। ਆਪਣੇ ਚੱਲਦੀ CNG ਤੇ ਇੱਥੇ ਚੱਲਦੀ ਹੈ LPG। 28 ਰੁਪਈਏ ਕਿਲੋ ਦਾ ਰੇਟ ਆ। ਤੇ ਆ ਵੇਖੋ ਪੰਪਾਂ ਦੇ ਉੱਤੇ ਸਿਲੰਡਰ ਵੀ ਪਏ ਆ, ਇਹ ਵੀ ਲੋਕ ਭਰਵਾ ਕੇ ਜਾਂਦੇ ਇੱਥੋਂ। ਸਤਿ ਸ਼੍ਰੀ ਅਕਾਲ ਜੀ। ਅਫ਼ਗਾਨਿਸਤਾਨ ਦੇ ਬਲਖ ਤੋਂ ਅੱਜ ਅਸੀਂ ਚੱਲੇ ਹਾਂ tajikistan। ਇੱਥੇ ਲਾਗੇ ਬਾਰਡਰ ਪੈਂਦਾ, ਉਹ ਆਪਾਂ ਕ੍ਰਾਸ ਕਰਨਾ।
ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੀ ਸੀਗਾ ਕਿ ਬਲਖ ਦੇ ਵਿੱਚ ਸਾਡੇ ਨਾਲ ਘਟਨਾ ਵਾਪਰੀ ਹੈ ਕਿ ਸਾਡਾ ਫੋਨ ਚੋਰੀ ਹੋ ਗਿਆ ਸੀਗਾ, ਪਰ ਮੁਸਾਫਰਾਂ ਦਾ ਚੱਲਦੇ ਰਹਿਣਾ ਹੀ ਚੰਗਾ ਹੁੰਦਾ ਆ।
ਬਿਲਕੁਲ।
ਤੇ ਇਸ ਲਈ ਹਾਂ।
ਤੇ ਕਾਫੀ ਦਿਨ ਇੱਥੇ ਰੁਕੇ ਆ ਤੇ ਹੁਣ ਚੱਲਦੇ ਆ। ਬਾਕੀ ਇੰਟੈਲੀਜੈਂਸ ਇਹਨਾਂ ਦੀ ਲੱਗੀ ਆ, ਕਹਿੰਦੇ ਲੱਭ ਗਿਆ, ਲੱਭ ਜਵੇ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ।
ਹੂੰ
ਬਾਕੀ ਇੱਕ ਗੱਲ ਹੋਰ ਆ, ਸਾਡਾ ਵੀਜ਼ਾ ਵੀ ਖਤਮ ਹੋਇਆ ਪਿਆ।
ਹੂੰ
ਜਿੱਦਣ ਫੋਨ ਗਵਾਚਾ ਸੀ ਉਦੋਂ ਇੱਕ ਦਿਨ ਪਹਿਲਾਂ ਵੀਜ਼ਾ ਖਤਮ ਹੋ ਗਿਆ ਸੀਗਾ।
ਤੇ ਹੁਣ ਅਸੀਂ 5 ਦਿਨ ਲਗਭਗ ਨਹੀਂ 6 ਦਿਨ
6 ਦਿਨ ਅਸੀਂ ਓਵਰਸਟੇ ਕੀਤਾ।
ਬਿਨਾਂ ਵੀਜ਼ੇ ਤੋਂ ਹੀ ਇੱਥੇ ਰਹੇ ਆ।
ਤੇ ਵੇਖਦੇ ਆ ਵੀ ਹੁਣ ਬਾਰਡਰ ਤੇ ਕੀ ਹੁੰਦਾ, ਵੀ ਕਿਵੇਂ ਉਹ ਸਾਨੂੰ ਕੋਈ ਫਾਈਨ ਕਰਦੇ ਆ ਜਾਂ ਫਿਰ ਉੱਦਾਂ ਹੀ ਆਊਟ ਕਰਦੇ ਆ।
ਤੇ ਉਹਨਾਂ ਨੇ ਵੈਸੇ ਜਿਹੜੇ ਇੱਥੇ ਇੰਟੈਲੀਜੈਂਸ ਦੇ ਅਫਸਰ ਨੇ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਜਦੋਂ ਤੁਸੀਂ ਉੱਥੇ ਜਾਓ, ਕੋਈ ਵੀ ਤੁਹਾਨੂੰ ਰਾਹ ਦੇ ਵਿੱਚ ਰੋਕਦਾ ਹੈ ਤਾਂ ਸਾਡੇ ਨਾਲ ਉਹਨਾਂ ਦੀ ਗੱਲ ਕਰਵਾਓ, ਫੋਨ ਤੇ ਗੱਲ ਕਰਵਾ ਦਿਓ ਤੇ ਤੁਹਾਨੂੰ ਕੋਈ ਕੁਛ ਨਹੀਂ ਕਹੇਗਾ, ਕਿਉਂਕਿ ਸਿਰਫ ਤੁਸੀਂ, ਅਸੀਂ ਉਹਨਾਂ ਨੂੰ ਦੱਸਿਆ ਹੀ ਕਿ ਅਸੀਂ ਸਿਰਫ ਫੋਨ ਦੇ ਕਰਕੇ ਆ।
ਗੱਲ ਕਰਾ ਦਿਓ ਵੀ ਅਸੀਂ ਕਾਰਨ ਦੱਸਦਾ।
ਵੈਸੇ ਅਸੀਂ ਘੁੰਮਣਾ ਵੀ ਸੀ, ਅਸੀਂ ਘੁੰਮੇ ਵੀ ਨਹੀਂ ਉਹ ਸ਼ਹਿਰ, ਕਿਉਂਕਿ ਹਾਂ ਜਿਹੜੀਆਂ ਚੀਜ਼ਾਂ ਤੁਹਾਡੇ ਕਰੀਬ ਹੋਣ ਦਿਲ ਦੇ, ਜਦੋਂ ਉਹ ਗਵਾਚ ਜਾਂਦੀਆਂ ਨੇ ਤੇ ਭਾਵੇਂ ਤੁਹਾਡੇ ਆਸੇ-ਪਾਸੇ ਮਾਹੌਲ ਕਿੰਨਾ ਵੀ ਸੋਹਣਾ ਕਿਉਂ ਨਾ ਹੋਵੇ, ਤੁਹਾਨੂੰ ਦੇਖਣ ਨੂੰ ਜੀਅ ਨਹੀਂ ਕਰਦਾ।
ਮਨ ਹੀ ਉੱਦਾਂ ਦਾ ਹੋ ਗਿਆ। ਤੇ ਬਿਲਕੁਲ
ਤੇ ਸਾਡੇ ਨਾਲ ਵੀ ਇੱਦਾਂ ਹੀ ਹੋਇਆ, ਅਸੀਂ ਬਸ ਇਸ ਕਮਰੇ ਦੇ ਵਿੱਚ ਹੀ ਇਹ ਟਾਈਮ ਟਪਾ ਕੇ ਚੱਲੇ ਹਾਂ, ਕਿਉਂਕਿ ਘੁੰਮਣ ਫਿਰਨ ਵਾਲੇ ਬੰਦੇ ਆ ਤੇ ਇਸ ਲਈ ਇੰਨੇ ਦਿਨ ਬੈਠ ਕੇ ਵੀ ਚੰਗਾ ਨਹੀਂ ਲੱਗ ਰਿਹਾ।
ਕੈਦ ਚੰਗੀ ਨਹੀਂ ਲੱਗਦੀ।
ਹਾਂ।
ਚਲੋ ਫਿਰ ਆਪਾਂ ਚੱਲਦੇ ਹਾਂ ਜੀ, ਤੁਰਦੇ ਹਾਂ। ਆਹ ਅਸੀਂ ਹੋਟਲ 'ਚ ਰੁਕੇ ਪਏ ਸੀਗੇ, ਇੱਧਰ ਸਾਡਾ ਕਮਰਾ ਅਸੀਂ ਖਾਲੀ ਕਰ ਦਿੱਤਾ ਤੇ ਹੇਠਾਂ ਨੂੰ ਹੁਣ ਉਤਰਦੇ ਹਾਂ ਇੱਧਰੋਂ। ਇਹ ਬਲਖ ਉਹੀ ਹੈ ਜਿਹੜਾ ਰੇਸ਼ਮ ਵਪਾਰ ਮਾਰਗ ਦੇ ਵਿੱਚ ਬੜਾ ਫੇਮਸ ਰਿਹਾ। ਕਹਿੰਦੇ ਹੁੰਦੇ ਜੋ ਪਿਛਲੀ ਵੀਡੀਓ 'ਚ ਵੀ ਦੱਸਿਆ, ਜੋ ਸੁੱਖ ਛੱਜੂ ਦੇ ਚੁਬਾਰੇ ਬਲਖ ਨਾ ਬੁਖਾਰੇ। ਆਹ ਕੁਛ ਐਵੇਂ ਦਾ ਬੁਖਾਰ ਇੱਥੋਂ ਦਾ ਬਲਖ ਦਾ ਹਾਲ ਆ। ਮਜ਼ਾਰੇ ਸ਼ਰੀਫ ਸ਼ਹਿਰ ਆ ਇਹ, ਬੜਾ ਰਸ਼ੀ ਹੈ ਤੇ ਪਤਾ ਹੀ ਨਹੀਂ ਲੱਗਾ ਚੋਰ ਕਿੱਧਰੋਂ ਚੋਰੀ ਕਰਕੇ ਕਿੱਧਰ ਨੂੰ ਨਿਕਲ ਗਿਆ। ਬਾਕੀ ਥੱਲੇ ਚੱਲ ਕੇ ਵਿਖਾਉਣੇ ਜੇ ਹੋਰ ਕਲੀਅਰ ਦੇਖਿਆ। ਇਹ ਦੂਸਰਾ ਫਲੋਰ ਸੀਗਾ ਜਿਹਦੇ ਤੇ ਆਪਾਂ ਰੁਕੇ ਪਏ ਸੀਗੇ। ਹੋਟਲ ਦੇ ਸਟਾਫ ਚੋਂ ਇਹ ਹੈਗਾ ਇਹਨਾਂ ਦਾ ਕੁੱਕ, ਤੇ ਇਹ ਬੰਦੇ ਨੇ ਬੜੀ ਸੇਵਾ ਕੀਤੀ ਸਾਡੀ। Thank you ਭਾਜੀ, ਮਿਹਰਬਾਨੀ। ਇਹ ਸਾਰਾ ਕੁਝ ਬਣਾ ਬਣੂ ਕੇ ਆਹੀ ਬੰਦਾ ਖਵਾਉਂਦਾ ਰਿਹਾ। ਇਹ ਨਾ ਦੁਬਈ ਰਹਿ ਕੇ ਆਇਆ ਪਿਆ, ਤਾਂ ਕਰਕੇ ਇਹਨੂੰ ਪਤਾ ਵੀ ਸਰਦਾਰਾਂ ਨੂੰ ਭਾਜੀ ਕਹੀਦਾ, ਤੇ ਉਰਦੂ ਤੋਂ ਵੀ ਜਾਣੂ, ਉਰਦੂ ਬੋਲ ਲੈਂਦਾ ਮੁੰਡਾ ਹੈ।
ਆਹ ਦੇਖ ਲਓ, ਬਾਹਰ ਆਉਂਦੇ ਹੀ ਆਹ ਹਾਲ ਆ। ਇਸ ਤਰ੍ਹਾਂ ਇੱਥੇ ਸਮਾਨ ਵਿਕਦਾ, ਲੈਪਟਾਪ, ਫੋਨ, ਸਾਰਾ ਕੁਝ ਹੀ ਰੋਡਾਂ ਤੇ ਰੱਖਿਆ ਪਿਆ। ਹੋ ਸਕਦਾ ਸਾਡਾ ਫੋਨ ਵੀ ਕਿਤੇ ਖਿਲਾਰ ਕੇ ਇਦਾਂ ਰੱਖਿਆ ਹੋਵੇ ਤੇ ਰੱਬ ਕਰੇ ਛੇਤੀ ਲੱਭ ਵੀ ਜਾਵੇ। ਇੱਥੋਂ ਗੱਡੀ ਫੜ ਕੇ ਟਰਮੀਨਲ ਤੇ ਜਾਣਾ ਆਪਾਂ। ਸਮਾਨ ਸਮੂਨ ਸਾਰਾ ਰੱਖ ਲਿਆ ਤੇ ਚੱਲ ਭਾਈ ਕਰੋਲਾ ਵਾਲਿਆ, ਇਹ ਟਰਮੀਨਲ ਤੇ ਹੁਣ ਆਪਾਂ ਨੂੰ ਬੰਦਾ ਲਾਊਗਾ, ਜਿੱਥੋਂ ਆਪਾਂ ਕੁੰਦਜ਼ ਵਾਸਤੇ ਟੈਕਸੀ ਫੜਨੀ ਅਗਲੀ, ਸ਼ੇਅਰ ਟੈਕਸੀ। ਤੇ ਆਹ ਹੋਟਲ ਤੋਂ ਨਾਲ ਹੀ ਤੁਰੇ ਆ ਤਾਂ ਆਹ ਵਾਲਾ ਚੌਂਕ ਆ, ਜਿਹੜੀਆਂ ਲਾਈਟਾਂ ਜਗਣ ਡਈਆਂ, ਤੇ ਇੱਧਰ ਨਾਲ ਦੀ ਗਲੀ 'ਚ ਤੁਰੇ ਜਾ ਰਹੇ ਸੀ ਜਿੱਥੋਂ ਸਾਡਾ ਫੋਨ ਚੋਰੀ ਹੋਇਆ, ਇੱਧਰਲੇ ਬੰਨਿਓ। ਆ ਬਿਲਕੁਲ ਇਹੀ ਚੌਂਕ ਸੀ। ਮਤਲਬ ਆਹ ਚੌਂਕ ਦੇ ਵਿੱਚ ਮੇਰੇ ਕੋਲ ਫੋਨ ਹੈਗਾ ਸੀ ਮੇਰੀ ਜੇਬ 'ਚ, ਪਰ ਜਦੋਂ ਹੀ ਨਾਲ ਗਾਂਹ ਤੁਰੇ 5-7 ਸਕਿੰਟਾਂ 'ਚ ਪਤਾ ਹੀ ਨਹੀਂ ਕਿਹੜੇ ਹਿਸਾਬ ਨਾਲ ਇਹਨਾਂ ਨੇ ਕੱਢ ਲਿਆ। ਬਾਕੀ ਚੋਰ ਕਿਸੇ ਵੀ ਦੇਸ਼ 'ਚ ਹੋ ਸਕਦੇ ਆ, ਪਰ ਇਹ ਤਾਲਿਬਾਨ ਮਸਾਂ ਮਸਾਂ ਆਪਣੀ ਇਮੇਜ ਸਹੀ ਕਰ ਰਹੇ ਸੀਗੇ ਕਿ ਸਾਡਾ ਰੂਲ ਬਹੁਤ ਵਧੀਆ ਤੇ ਸਿਕਿਉਰਿਟੀ ਵੀ ਸਾਨੂੰ ਬੜੀ ਵਧੀਆ ਪ੍ਰੋਵਾਈਡ ਕਰਾਈ ਇਹਨਾਂ ਨੇ ਉਹਨੇ ਦਿਨਾਂ ਵੱਲ ਜਿੱਦਣ ਦੇ ਬੜੇ ਬੇਖੌਫ ਘੁੰਮ ਰਹੇ ਆ। ਪਰ ਪਤਾ ਨਹੀਂ ਹੁੰਦਾ ਨਾ ਵੀ ਕਿਹੜੀ ਵੇਲੇ ਕਿਹੜੀ ਘਟਨਾ ਵਾਪਰ ਜਾਣੀ ਤੇ ਚੋਰ ਕਿੱਥੋਂ ਕੋਈ ਨਿਕਲ ਕੇ ਆ ਸਕਦਾ। ਸੋ ਕੰਮ ਹੋ ਗਿਆ ਇੱਥੇ। ਪਰ ਇੱਥੇ ਸਜ਼ਾਵਾਂ ਬਹੁਤ ਸਖਤ ਨੇ, ਚੋਰ ਫੜਿਆ ਜਾਊਗਾ ਨਾ ਉਹਦੀ ਖੱਲ ਉਧੇੜ ਦੇਣੀ ਇਹਨਾਂ ਨੇ।
ਉਹਦਾ ਨਮੂਨਾ ਹੀ ਦੇਖ ਚੁੱਕੇ ਆ।
ਉਹਦਾ ਹਾਂ, ਕਿਉਂਕਿ ਇੱਕ ਸ਼ੱਕੀ ਬੰਦਾ ਇਹਨਾਂ ਨੇ ਫੜਿਆ ਵੀ ਸੀਗਾ ਤੇ ਬਹੁਤ ਬੁਰਾ ਹਾਲ ਕੀਤਾ ਉਹਦਾ, ਸਾਡੇ ਸਾਹਮਣੇ ਫੈਂਟਿਆ ਉਹਨਾਂ ਨੇ। ਕਿਉਂਕਿ ਕਿਸੇ ਵੀ ਦੇਸ਼ ਦੇ ਉਹ ਜਿਹੜਾ ਇੱਕ ਰੈਪੂਟੇਸ਼ਨ ਹੁੰਦੀ ਹੈ ਨਾ, ਉਹ 'ਤੇ ਸੱਟ ਲੱਗਦੀ ਹੈ ਵੀ ਯਾਰ ਟੂਰਿਸਟ ਘੁੰਮਣ ਆਇਆ ਤਾਂ ਉਹਦਾ ਚੋਰੀ ਹੋ ਜਾਵੇ। ਆਪਣੇ ਮੁਲਕ 'ਚ ਇੱਦਾਂ ਹੋ ਜਾਵੇ ਤੇ ਬੰਦਾ ਗਾਂਹ ਤੋਂ ਆਊਗਾ ਹੀ ਨਹੀਂ, ਇੰਪ੍ਰੈਸ਼ਨ ਗਲਤ ਜਾਂਦਾ ਨਾ। ਸੋ ਇਹੀ ਇਹਨਾਂ ਨੂੰ ਆ ਵੀ ਸਾਡੇ ਦੇਸ਼ ਦਾ ਇੰਪ੍ਰੈਸ਼ਨ ਗਲਤ ਨਾ ਜਾਵੇ, ਤਾਂ ਕਰਕੇ ਅੱਡੀ ਚੋਟੀ ਦਾ ਇਹਨਾਂ ਨੇ ਜ਼ੋਰ ਲਾਇਆ ਪਿਆ। ਤੇ ਵਾਹਿਗੁਰੂ ਕਰੇ ਇਹ ਉਹਦੇ 'ਚ ਕਾਮਯਾਬ ਹੋਣ ਤੇ ਲੱਭ ਲੈਣ।
ਇੱਥੇ ਮੌਸਮ ਕਾਫੀ ਜ਼ਿਆਦਾ ਠੰਡਾ ਆ। ਜਿਸ ਦਿਨ ਆਏ ਸੀ ਉਸ ਦਿਨ ਧੁੱਪ ਸੀਗੀ, ਅਗਲੇ ਦਿਨ ਮਤਲਬ ਜਿੱਦਣ ਅਸੀਂ ਬਾਹਰ ਨਿਕਲ ਕੇ ਵੇਖਿਆ, ਕਿਉਂਕਿ ਪਹੁੰਚੇ ਤਾਂ ਰਾਤ ਨੂੰ ਹੀ ਸੀਗੇ, ਉਸ ਦਿਨ ਵੀ ਠੀਕ ਸੀ ਠੰਡ ਵੈਸੇ, ਪਰ ਅਗਲੇ ਦਿਨ ਧੁੱਪ ਨਿਕਲੀ ਹੋਈ ਸੀਗੀ।
ਆ 10 ਤੋਂ ਉੱਪਰ ਸੀਗਾ ਟੈਂਪਰੇਚਰ।
ਪਰ ਬਰਫ਼ ਦੀ ਫੁਹਾਰ ਜੀ ਵੀ ਥੋੜ੍ਹੀ ਜਿਹੀ ਪੈ ਗਈ ਆ, ਇਸ ਕਰਕੇ ਠੰਡ ਕਾਫੀ ਵੱਧ ਗਈ।
ਪੈ ਗਈ ਹੈ।
ਹੁਣ ਤਾਂ ਧੁੰਦਲਾ ਜਿਹਾ ਇਦਾਂ ਦਾ ਹੀ ਮੌਸਮ ਆ।
ਹੁਣ ਇਹ ਕਹਿੰਦੇ ਆ ਵੀ ਇੱਥੇ ਕੁਛ ਦਿਨਾਂ ਦੇ ਵਿੱਚ ਬਰਫ਼ਬਾਰੀ ਸ਼ੁਰੂ ਹੋ ਜਾਣੀ ਇੱਥੇ ਵੀ।
ਕਿਉਂਕਿ ਸਾਰੇ ਅਫ਼ਗਾਨਿਸਤਾਨ ਦੇ ਵਿੱਚ ਹੀ ਲਗਭਗ ਬਰਫ਼ ਪੈਂਦੀ ਆ।
ਪੈਂਦੀ ਆ।
ਤੇ
ਬਰਫ਼ ਦਾ ਕਰਕੇ ਹੀ ਸਾਡਾ ਰੂਟ ਡਿਵਰਟ ਹੋਇਆ ਵੀ ਅਸੀਂ 2 ਦਿਨ ਲੇਟ ਪਹੁੰਚੇ ਇੱਥੇ। ਜੇ ਬਰਫ਼ ਨਾ ਉਸ ਪੰਜ ਸ਼ੇਰ ਮਾਰਗ ਤੇ ਪੈਂਦੀ ਤੇ ਅਸੀਂ ਕਦੋਂ ਦੇ ਇੱਥੇ ਆ ਕੇ ਤੇ ਅਗਲੇ ਮੁਲਕ 'ਚ ਲੰਘ ਜਾਣਾ ਸੀ ਤੇ ਸਾਡੇ ਨਾਲ ਇਹ ਘਟਨਾ ਹੋਣੀ ਨਹੀਂ ਸੀ।
ਕਿਸੇ ਸ਼ਹਿਰ 'ਚ ਕਿਹੜੀਆਂ ਉਮੀਦਾਂ ਲੈ ਕੇ ਬੰਦਾ ਆਉਂਦਾ ਤੇ ਪਤਾ ਨਹੀਂ ਹੁੰਦਾ ਉੱਥੇ ਕੀ ਹੋਣਾ ਆ।
ਕੀ ਹੋਣਾ।
ਤੇ ਇੱਥੇ ਵੀ ਅਸੀਂ ਕਈ ਉਮੀਦਾਂ ਲੈ ਕੇ ਆਏ ਸੀਗੇ ਕਿ ਇੱਦਾਂ ਘੁੰਮਾਂਗੇ, ਇੱਦਾਂ ਘੁੰਮਾਂਗੇ, ਪਰ ਅਸੀਂ ਘੁੰਮੇ ਵੀ ਨਹੀਂ ਤੇ ਇੱਥੋਂ ਜਾਣ ਨੂੰ ਜੀਅ ਵੀ ਨਹੀਂ ਕਰਦਾ। ਜੀਅ ਇਸ ਲਈ ਨਹੀਂ ਕਰਦਾ ਕਿਉਂਕਿ ਇੱਥੇ ਸਾਡੀ ਬਹੁਤ ਕੀਮਤੀ ਚੀਜ਼ ਹੈ।
ਹਾਂ,
ਨਹੀਂ ਤਾਂ ਹਮੇਸ਼ਾ ਆਪਾਂ ਹੁੰਦਾ ਕਿ ਚੱਲ ਠੀਕ ਆ ਘੁੰਮ ਲਿਆ, ਤੇ ਮੋਹ ਤਾਂ ਸਿਰਫ ਆਪਣੀ ਮਿੱਟੀ ਨਾਲ ਹੁੰਦਾ ਨਾ, ਤੇ ਪੰਜਾਬ ਉਹ ਘਰ ਹੁੰਦਾ ਵਾ ਜਿੱਥੋਂ ਆਪਣਾ ਜਾਣ ਨੂੰ ਜੀਅ ਨਹੀਂ ਕਰਦਾ ਹੁੰਦਾ, ਹਨਾ।
ਤੇ ਬੰਦਾ ਚੱਲਿਆ। ਬਿਲਕੁਲ ਬਿਲਕੁਲ।
ਤੇ
ਪਰ ਇੱਥੇ ਸਾਡੀ ਚੀਜ਼ ਦਾ ਕਰਕੇ ਮੋਹ ਆ, ਤੇ ਸਾਨੂੰ ਅਫਸਰ ਵੀ ਨਹੀਂ ਕਹਿ ਰਹੇ ਵੀ ਤੁਸੀਂ ਜਾਓ, ਕਿਉਂਕਿ ਉਹਨਾਂ ਨੂੰ ਇਹ ਆ ਵੀ ਇਹ ਚੀਜ਼ ਆਪਦੀ ਲੈ ਕੇ ਜਾਣ ਤੇ ਇੱਕ ਚੰਗੀ ਯਾਦਗਾਰ ਲੈ ਕੇ ਜਾਣ ਇੱਥੋਂ।
ਹਾਂ। ਹਾਂ, ਅਸੀਂ 3 ਦਿਨ ਪਹਿਲਾਂ ਉਹਨਾਂ ਨੂੰ ਕਿਹਾ ਸੀ ਕਿ ਅਸੀਂ ਚੱਲ ਜਾਣਾ ਆ, ਤਾਂ ਉਹਨਾਂ ਨੇ ਕਿਹਾ ਨਹੀਂ, 2-3 ਦਿਨ ਹੋਰ ਰੁਕ ਜਾਓ, ਤਾਂ ਕਰਕੇ ਅਸੀਂ ਰੁਕੇ ਸੀਗੇ। ਪਰ
ਫਿਰ ਸਾਨੂੰ ਆਉਣਾ ਵੀ ਕਾਹਤੋਂ ਐਵੇਂ ਆਪਦਾ ਟਾਈਮ ਵੇਸਟ ਕਰ ਰਹੇ ਇੱਥੇ, ਤੇ ਆਪਾਂ ਚੱਲੀਏ। ਅਸੀਂ ਉਹਨਾਂ ਨੂੰ ਕਹਿ ਤਾ ਵੀ ਕੋਈ ਨਾ, ਤੁਸੀਂ ਸਾਨੂੰ ਯਕੀਨ ਆ ਵੀ ਤੁਸੀਂ ਲੱਭ ਲਿਆ ਤੇ ਭੇਜ ਦਿਓ। ਉਹ ਕਹਿੰਦੇ ਪੱਕਾ, ਅਸੀਂ ਇੱਦਾਂ ਹੀ। ਉਹਨਾਂ ਨੇ ਆਪ ਆਫਰ ਕੀਤਾ ਸੀ ਵੀ ਤੁਸੀਂ ਕੋਈ ਨਾ ਫਿਰ ਜਾਣਾ ਤੇ ਜਾਓ, ਭੇਜ ਦਾਂਗੇ, ਕੋਈ ਗੱਲ ਨਹੀਂ। ਸ਼ਹਿਰ ਤੋਂ ਵਾਹਵਾ ਬਾਹਰ ਆ ਕੇ ਤੇ ਟਰਮੀਨਲ ਆ ਗਿਆ। ਮੇਨ ਹਾਈਵੇ ਤੋਂ ਬੰਦੇ ਨੇ ਮੋੜ ਲਈ ਆ ਗੱਡੀ ਅੰਦਰ ਨੂੰ, ਤੇ ਇੱਥੋਂ ਸ਼ੇਅਰ ਟੈਕਸੀਆਂ ਚੱਲਦੀਆਂ। ਤੇ ਵੇਖਦੇ ਆਂ ਵੀ ਕਿਉਂਕਿ ਗੱਡੀ ਭਰੂਗੀ ਤੇ ਫੇਰ ਹੀ ਤੁਰਨੀ ਆ। ਦੋ ਕੁ ਮੈਨੂੰ ਲੱਗਦਾ ਇੱਦਾਂ ਦੀ ਹੋਵੇ, ਰੱਬ ਕਰੇ ਵੀ ਜਲਦੀ ਤੁਰ ਪਈਏ, ਵੀ ਦੋ ਸਵਾਰੀਆਂ ਰਹਿੰਦੀਆਂ ਹੁਣ ਉਹਦੀਆਂ ਬਹਾਉਣ ਵਾਲੀਆਂ, ਤਾਂ ਕਿ ਇੱਥੇ ਜ਼ਿਆਦਾ ਟਾਈਮ ਖਰਾਬ ਨਾ ਹੋਵੇ। ਆਹ ਬੰਦਾ ਲੈ ਕੇ ਆਏ, ਸ਼ੁਕਰੀਆ।
कोरोला में जाएगा 600 रुपया एक आदमी के लिए।
ਅੱਛਾ, ਕਿੱਧਰ ਹੈ? ਇੱਕ ਤਾਂ ਬੈਗ ਸਾਡਾ ਪਹਿਲਾਂ ਹੀ ਚੱਕ ਕੇ ਲੈ ਗਿਆ ਬੰਦਾ। ਅੱਛਾ, ਆਹ ਕਰੋਲਾ ਆ, ਆਹ ਕੋਈ ਹੋਰ ਗੱਡੀ ਆ ਇੱਧਰ ਬੈਗ ਵਾਲਾ, ਪਰ ਇਹ ਕਹਿੰਦਾ 700 ਲੈਣਾ, ਆਹ ਕਹਿੰਦਾ 600 ਲੈਣਾ।
ਸਮਾਨ ਕਿੱਥੇ ਆ?
ਕੋਈ ਨਾ, ਫਿਰ ਇਹ 'ਚ ਹੁਣ ਗੱਲ ਹੋ ਗਈ ਮਨ ਵੀ ਇਹ 'ਚ ਹੀ ਚੱਲਦੇ ਆ, ਠੀਕ ਆ। ਇਹ ਸਹੀ ਗੱਡੀ ਹੈ। ਸਮਾਨ ਸਮੂਨ ਰੱਖਿਆ ਗਿਆ। ਤੁਰ ਪਈ ਗੱਡੀ ਟਰਮੀਨਲ ਤੋਂ, ਤੇ ਇਹੀ ਮੇਨ ਟਰਮੀਨਲ ਆ ਜਿੱਥੋਂ ਕਾਬੁਲ ਲਈ ਵੀ ਗੱਡੀਆਂ ਜਾਂਦੀਆਂ, ਮਤਲਬ ਸਾਰੇ ਪਾਸਿਆਂ ਨੂੰ ਇੱਥੋਂ ਹੀ ਚੱਲਦੀਆਂ। ਬੱਸਾਂ ਵੀ ਹੈਗੀਆਂ ਨੇ, ਪਰ ਜ਼ਿਆਦਾ ਵਧੀਆ ਇਹੀ ਹੈ ਵੀ ਬੰਦਾ ਟੈਕਸੀ 'ਤੇ ਚੱਲ ਜਾਂਦਾ ਤੇ ਛੇਤੀ ਪਹੁੰਚਾ ਦਿੰਦੀ ਹੈ।
ਬੱਸਾਂ ਵੀ ਖੜੀਆਂ ਨੇ, ਬੱਸਾਂ ਇਹੀ ਅੱਡਾ ਮੇਨ। ਆਉਂਦੇ ਮਿਲ ਗਈ, ਤੁਸੀਂ ਕਹਿੰਦੇ ਸੀ ਨਾ ਵੀ ਛੇਤੀ ਮਿਲ ਜਾਓ।
ਬੰਦੇ ਦੋ ਪੂਰੇ ਸੀ ਇਹਦੇ, ਦੋ ਹੀ ਚਾਹੀਦੇ ਸੀ ਹੋਰ। ਅੱਛਾ, ਬੰਦ ਹੈ ਇਹ। ਅੱਜ ਪਹਿਲੇ ਦਿਨ ਮਜ਼ਾਰ ਸ਼ਹਿਰ 'ਚ ਜਦੋਂ ਹੁਣ ਨਿਕਲੇ ਆ ਤਾਂ ਟ੍ਰੇਨ ਦਾ ਟਰੈਕ ਵੇਖਿਆ, ਰੇਲ ਦੀ ਪਟੜੀ ਵੇਖੀ ਹੈ, ਤੇ ਇਹ ਕਹਿੰਦੇ ਉਜ਼ਬੇਕਿਸਤਾਨ ਜਾਂਦੀ ਹੈ, ਤੇ ਪਰ ਹੁਣ ਇਹ ਬੰਦ ਆ। ਪੂਰੇ ਅਫਗਾਨਿਸਤਾਨ 'ਚ ਅਸੀਂ ਹੁਣ ਤੱਕ ਟਰੈਕ ਨਹੀਂ ਸੀ ਵੇਖਿਆ ਰੇਲਵੇ ਦਾ। ਤੇ ਮਜ਼ਾਰ ਤੋਂ ਜਿਹੜਾ ਕੁੰਦੁਜ਼ ਦਾ ਸਫ਼ਰ ਆ 2-2.5 ਘੰਟਿਆਂ ਦਾ ਹੈ, ਤੇ ਇਹ 150 ਕਿਲੋਮੀਟਰ ਤੋਂ ਉੱਤੇ ਹੈਗਾ।
ਹੁਣ ਤੱਕ ਵੈਸੇ ਜਿੰਨੇ ਵੀ ਸਾਨੂੰ ਬੰਦੇ ਇੱਥੇ ਮਿਲੇ, ਸਾਰੇ ਕਹਿੰਦੇ ਤੁਹਾਡਾ ਫੋਨ ਲੱਭ ਜੂ। ਮੋਹਰੇ ਜਿਹੜੇ ਭਾਈ ਸਾਹਿਬ ਬੈਠੇ ਆ ਡਰਾਈਵਰ ਦੇ ਨਾਲ, ਇਹਨਾਂ ਦਾ ਵੀ ਫੋਨ ਗਵਾਚ ਗਿਆ ਸੀ ਤੇ ਕਹਿੰਦੇ ਇਹ ਇੱਥੋਂ ਦੇ ਹੀ ਰਹਿਣ ਵਾਲੇ ਆ, ਕਹਿੰਦੇ ਕੰਪਲੇਂਟ ਕੀਤੀ ਤੇ ਮੈਨੂੰ ਕੁਝ ਦਿਨਾਂ ਬਾਅਦ ਫਿਰ ਫੋਨ ਆ ਗਿਆ ਸੀ ਵੀ ਆ ਜਾਓ ਵੀ ਤੁਹਾਡਾ ਫੋਨ ਲੱਭ ਗਿਆ ਤੇ ਚੋਰ ਕਹਿੰਦੇ ਫੜ ਲਿਆ ਉਹਨਾਂ ਨੇ। ਬਸ ਕਹਿੰਦੇ ਲੱਭ ਲੈਂਦੇ ਆ, ਟਾਈਮ ਜ਼ਰੂਰ ਲੱਗ ਜਾਂਦਾ ਥੋੜ੍ਹਾ।
ਹਾਂ, ਤੇ ਉਹ ਵੀ ਕਹਿੰਦੇ ਕਿ ਇੱਥੇ ਇਹ ਨਹੀਂ ਆ, ਕ੍ਰਾਈਮ ਨੂੰ ਨਹੀਂ ਖਤਮ ਕਰਦੇ, ਕ੍ਰਾਈਮ ਕਰਨ ਵਾਲਾ ਬੰਦਾ ਹੀ ਖਤਮ ਕਰ ਦਿੰਦੇ ਆ।
ਹਾਂ, ਸਹੀ ਗੱਲ ਹੈ ਵੀ ਨਾ ਰਹੂਗਾ ਬਾਂਸ ਤੇ ਨਾ ਵੱਜੂ ਬਾਂਸਰੀ,
ਹਾਂ, ਉਹ ਵਿੱਚੋਂ ਵਿੱਚ ਕੋਈ ਟਾਵਾਂ ਟਾਵਾਂ ਖਰਾਬੀ ਕਰਦਾ ਆ।
ਉਹਦੇ ਨਾਲ ਉਦਾਹਰਨ ਵੀ ਸੈੱਟ ਹੋ ਜਾਂਦੀ ਹੋਰਾਂ ਵਾਸਤੇ।
ਹੂੰ।
ਅਫਗਾਨਿਸਤਾਨ ਦਾ ਆਹ ਵਾਲਾ ਏਰੀਆ ਜੰਗ ਦਾ ਮੈਦਾਨ ਬਣਿਆ ਰਿਹਾ, ਕਿਉਂਕਿ ਅਮਰੀਕਨ ਤੇ ਤਾਲਿਬਾਨਾਂ ਦੇ ਵਿਚਕਾਲੇ ਜਿਹੜੀਆਂ ਲੜਾਈਆਂ ਹੋਈਆਂ ਉਹ ਇਸੇ ਰਾਹ ਦੇ ਆਲੇ ਦੁਆਲੇ ਹੋਈਆਂ। ਬਹੁਤ ਖੁੱਲ੍ਹੀ ਜ਼ਮੀਨ ਆਲੇ ਦੁਆਲੇ। ਇੱਧਰ ਥੋੜ੍ਹੀ ਜਿਹੀ ਧੁੰਦ ਆਈ ਪਈ ਆ, ਇੱਧਰ ਵਿਖਾਉਣਾ, ਬਹੁਤ ਜ਼ਿਆਦਾ ਖੁੱਲ੍ਹੀ ਜ਼ਮੀਨ ਹੈ। ਤੇ ਇੱਥੇ ਹੁਣ ਕੰਮ ਵੀ ਚੱਲ ਰਿਹਾ ਵੀ ਛੇਤੀ ਇਹ ਸਾਰੀ ਜ਼ਮੀਨ ਨੂੰ ਆਬਾਦ ਕੀਤਾ ਜਾਵੇ, ਕਿਉਂਕਿ ਕੈਸ਼ ਟੱਪਾ ਨਹਿਰ ਜਿਹੜੀ ਆ ਉਹ ਇੱਧਰ ਨਿਕਲੂਗੀ ਬਲਖ ਤੋਂ ਤੇ ਇਹ ਸਾਰੇ ਏਰੀਏ ਨੂੰ ਹਰਿਆ ਭਰਿਆ ਕਰੂਗੀ। ਤੇ ਵੈਸੇ ਕਿਤੇ ਕਿਤੇ ਪਿੱਛੇ ਖੇਤੀ ਆਈ ਸੀਗੀ, ਖੇਤੀ ਨਹੀਂ ਮਤਲਬ ਬੰਜਰ ਸੀ, ਪਰ ਉੱਥੇ ਪੰਪ ਲੱਗੇ ਪਏ ਸੀ ਜ਼ਰੂਰ ਸੋਲਰ ਪੈਨਲ ਵਾਲੇ, ਕਣਕ ਵੀ ਵਿੱਚੋਂ ਵਿੱਚੋਂ ਸੀਗੀ।
ਥੋੜ੍ਹੀ ਬਹੁਤਾ ਕਣਕ ਲੱਗੀ ਲੱਗਦੀ ਸੀ।
ਤੇ ਕਹਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਇਹ ਚੰਗਾ ਗਰੀਨ ਹੋ ਜਾਊਗਾ ਏਰੀਆ
ਹੂੰ, ਕੁਛ ਵੀ ਨਹੀਂ ਹੈਗਾ ਆਸੇ ਪਾਸੇ,
ਸਾਰਾ, ਮਤਲਬ ਹਜ਼ਾਰਾਂ ਏਕੜਾਂ ਐਦਾਂ ਹੀ ਪਈਆਂ ਨੇ।
ਐਨ ਖਾਲੀ ਪਈ ਹੈ ਹਲੇ। ਮੂਹਰੇ ਪਹਾੜ ਆ ਗਏ ਹੁਣ, ਪਹਿਲਾਂ ਪਲੇਨ ਸੀਗਾ।
ਮੋਹਰੇ ਬਹੁਤ ਸੋਹਣਾ ਏਰੀਆ ਆ ਰਿਹਾ।
ਖਿੜੀ ਖਿੜੀ ਧੁੱਪ 'ਚ ਕਿੰਨਾ ਵਧੀਆ ਲੱਗਦਾ ਹੋਣਾ ਸਾਰਾ ਇਹ।
ਕਿਉਂਕਿ ਹੁਣ ਤਾਂ ਬੱਦਲਵਾਈ ਜੀ ਆ, ਸਾਰੀ ਧੁੰਦ ਪਈ ਆ।
ਧੁੰਦ ਜਿਹੀ ਹੈ।
ਧੁੱਪ 'ਚ ਵਧੀਆ ਰੇਤਾ ਬਹੁਤ ਸੋਹਣੀ ਭਾ ਮਾਰਦਾ ਹੋਊਗਾ।
ਪਹੁੰਚ ਗਏ ਆਪਾਂ ਕੁੰਦੁਜ਼, 3 ਵਜੇ ਆ ਤੇ 5 ਵਜੇ ਤੱਕ ਬਾਰਡਰ ਕ੍ਰਾਸ ਕਰਨ ਦਾ ਟਾਈਮ ਹੈਗਾ ਆ। ਹੁਣੇ ਵੀਰ ਜੀ ਆਪਾਂ ਨੂੰ ਟੈਕਸੀ ਸਟੈਂਡ 'ਤੇ ਉਤਾਰ ਦੇਣਗੇ ਤੇ ਉੱਥੋਂ ਆਪਾਂ ਅਗਲੀ ਟੈਕਸੀ ਲੈ ਕੇ ਬਾਰਡਰ ਵੱਲ ਜਾਵਾਂਗੇ।
ਤੇ ਆਪਾਂ ਨੂੰ ਜਾਣ ਲਈ ਇੱਥੋਂ ਤਕਰੀਬਨ ਘੰਟਾ ਕੁ ਲੱਗ ਹੀ ਜਾਣਾ ਬਾਰਡਰ ਤੱਕ। ਇਸ ਕੁੰਦੁਜ਼ ਸ਼ਹਿਰ ਦੇ ਵਿੱਚ ਵੀ ਸਿੱਖਾਂ ਦੀ ਆਬਾਦੀ ਬਹੁਤ ਜ਼ਿਆਦਾ ਸੀਗੀ, ਪਰ ਸਮੇਂ ਦੇ ਨਾਲ ਨਾਲ ਜਿਵੇਂ ਦੱਸ ਰਹੇ ਵੀ ਅਫਗਾਨਿਸਤਾਨ 'ਚ ਹਾਲਾਤ ਕਿਵੇਂ ਬਦਲੇ ਤੇ ਉਸ ਹਿਸਾਬ ਨਾਲ ਫਿਰ ਹੌਲੀ ਹੌਲੀ ਇੱਥੋਂ ਸਿੱਖ ਪਲਾਇਨ ਹੋ ਗਏ ਹੋਰ ਦੇਸ਼ਾਂ ਨੂੰ। ਤੇ ਹੁਣ ਇੱਥੇ ਵੈਸੇ ਗੁਰਦੁਆਰਾ ਸਾਹਿਬ ਹੈਗੇ ਨੇ ਤੇ ਉਹਦੀ ਸਾਂਭ ਸੰਭਾਲ ਵੀ ਕਰ ਰਹੀਆਂ ਸੰਗਤਾਂ, ਪਰ ਹੁਣ ਜ਼ਿਆਦਾ ਇੱਥੇ ਸਿੱਖ ਨਹੀਂ ਹੈਗੇ। ਟਰਮੀਨਲ 'ਤੇ ਪਹੁੰਚ ਗਏ ਸੀ, ਪਰ ਅਸੀਂ ਫਿਰ ਉੱਕਾ ਪੁੱਕਾ ਕਰ ਲਿਆ ਸੀਗਾ ਵੀ ਹੁਣ ਇੱਥੇ ਵੇਟ ਕਰਾਂਗੇ, ਤੇ ਬਾਈ ਨੂੰ ਕਹਿ ਤਾ ਵੀ ਤੈਨੂੰ ਥੋੜ੍ਹੇ ਜਿਹੇ ਵੱਧ ਦੇ ਦਾਂਗੇ ਤੇ ਸਾਨੂੰ ਉੱਥੇ ਹੀ ਲਾਇਆ ਦੇ ਬਾਰਡਰ 'ਤੇ। ਹੁਣ ਸ਼ੇਰ ਖਾਨ ਬਾਰਡਰ ਨੂੰ ਸਿੱਧੀ ਖਿੱਚ ਲਈ ਆ ਇਹਨੇ। ਆਪਣੇ ਚੱਲਦੀ CNG ਤੇ ਇੱਥੇ ਚੱਲਦੀ ਹੈ LPG। 28 ਰੁਪਈਏ ਕਿੱਲੋ ਦਾ ਰੇਟ ਆ। ਤੇ ਆ ਵੇਖੋ ਪੰਪਾਂ ਦੇ ਉੱਤੇ ਸਿਲੰਡਰ ਵੀ ਪਏ ਆ, ਇਹ ਵੀ ਲੋਕ ਭਰਵਾ ਕੇ ਲਿਜਾਂਦੇ ਇੱਥੋਂ।
ਆਪਣੇ ਹੁਣ ਸਿਆਲਾਂ 'ਚ ਕਿੰਨੂ, ਸੰਤਰੇ ਰੋਡਾਂ 'ਤੇ ਇੱਦਾਂ ਵਿਕਦੇ ਹੁੰਦੇ ਆ, ਤੇ ਇੱਥੇ ਗਾਜਰਾਂ ਵੇਚ ਰਹੇ ਆ ਲੋਕ ਇੱਥੋਂ ਨਾਲ ਖੱਤਿਆਂ ਦੇ ਵਿੱਚੋਂ ਪੱਟ ਕੇ। ਤੇ ਖੇਤੀ ਵਾਲਾ ਏਰੀਆ ਇਹ ਥੋੜ੍ਹਾ ਜਿਹਾ, ਸਬਜ਼ੀਆਂ ਸੁਬਜ਼ੀਆਂ ਲੱਗੀਆਂ ਪਈਆਂ, ਆਲੂ ਵੀ ਲੱਗਾ ਦਿਖਦਾ ਇੱਧਰ, ਗਾਜਰਾਂ ਵੀ, ਆਹ ਗਾਜਰਾਂ ਦਾ ਖੇਤ ਆ, ਤੇ ਵਿੱਚੋਂ ਵਿੱਚੋਂ ਕਣਕ ਵੀ ਆ ਜਾਂਦੀ ਆ। ਉਹ ਜਿੱਥੇ ਜਿੱਥੇ ਪਾਣੀ ਹੈਗਾ ਉੱਥੇ ਫਿਰ ਖੇਤੀ ਕਰ ਲੈਂਦੇ ਆ ਇਹ। ਆਹ ਸਾਰਾ ਗਾਜਰ ਹੀ ਗਾਜਰ ਆ। ਤੇ ਇਹ ਗਾਜਰ ਉਹ ਆਪਣੇ ਵਾਲੀ ਨਹੀਂ ਹੈਗੀ, ਇਹ ਜਿੱਦਾਂ ਦੀ ਆਪਾਂ ਬਾਜ਼ਾਰੂ ਗਾਜਰ ਲਿਆਉਂਦੇ ਹਾਂ ਨਾ, ਪਹਾੜੀ ਗਾਜਰ, ਉਵੇਂ ਦੀ ਇੱਥੇ ਪੈਦਾ ਹੁੰਦੀ ਆ। ਇਸ ਪਾਸਿਓਂ ਅਫ਼ਗਾਨਿਸਤਾਨ ਦਾ ਤਿੰਨ ਮੁਲਕਾਂ ਨਾਲ ਬਾਰਡਰ ਸਾਂਝਾ, ਪਹਿਲਾ tajikistan, ਫਿਰ ਉਜ਼ਬੇਕਿਸਤਾਨ ਤੇ ਅਗਲਾ ਤੁਰਕਮੈਨਿਸਤਾਨ, ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਈਰਾਨ ਵੀ ਸ਼ੁਰੂ ਹੋ ਜਾਂਦਾ ਨਾਲ ਹੀ। ਇਹ ਚਾਰ ਮੁਲਕਾਂ ਦੀ ਬੜੀ ਤਕੜੀ ਸਰਹੱਦ ਆ। ਇੱਧਰ ਸਾਹਮਣੇ ਜਿੱਧਰ ਆਪਾਂ ਜਾ ਰਹੇ ਹਾਂ ਇੱਧਰ tajikistan ਆ ਜਾਊਗਾ, ਤੇ ਜਿੱਧਰੋਂ ਆਪਾਂ ਆਏ ਹਾਂ ਬਲਖ ਪ੍ਰੋਵਿੰਸ ਚੋਂ, ਉੱਥੋਂ ਤਕਰੀਬਨ ਉਜ਼ਬੇਕਿਸਤਾਨ ਨਾਲ ਲੱਗਦਾ ਤੇ ਨਾਲ ਹੀ ਤੁਰਕਮੈਨਿਸਤਾਨ ਵੀ ਲੱਗ ਪੈਂਦਾ, ਔਰ ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਈਰਾਨ ਵੀ ਸ਼ੁਰੂ ਹੋ ਜਾਊਗਾ। ਤੇ ਇੱਧਰ ਪਿਛਲੇ ਪਾਸੇ ਇਹ ਪਾਕਿਸਤਾਨ ਨਾਲ ਲੱਗਦਾ, ਫਿਰ ਥੋੜ੍ਹਾ ਜਿਹਾ ਹਿੱਸਾ ਜਿਹੜਾ ਭਾਰਤ ਨਾਲ ਲੱਗਦਾ ਲਦਾਖ ਦੇ ਉੱਪਰਲੇ ਬੰਨਿਓ, ਬਾਕੀ ਫਿਰ ਇਹ tajikistan ਨਾਲ ਲੱਗ ਜਾਂਦਾ ਆ ਕੇ। ਤੇ ਬੜਾ ਵੱਡਾ ਲੈਂਡ ਲੋਕ ਆ ਇਹ ਸੈਂਟਰਲ ਏਸ਼ੀਆ ਦਾ, ਜਿਹੜਾ ਇੰਨੇ ਮੁਲਕਾਂ ਦੇ ਨਾਲ ਆਲੇ ਦੁਆਲਿਓਂ ਘਿਰਿਆ ਹੋਇਆ। ਬਾਰਡਰ ਤੋਂ 15 ਕੁ ਕਿਲੋਮੀਟਰ ਪਹਿਲਾਂ ਕੁਝ ਇਸ ਤਰ੍ਹਾਂ ਦੀ ਜ਼ਿੰਦਗੀ ਆ। ਪੰਪ ਵੀ ਹੈਗੇ ਆ, ਘਰ ਬਾਰ ਵੀ ਹੈਗੇ ਆ, ਪਰ ਕੱਚੇ ਨੇ, ਜਿਵੇਂ ਸਾਰੇ ਬਾਰਡਰਾਂ ਦੇ ਲਾਗੇ ਛਾਗੇ ਹੁੰਦੇ ਆ। ਪਰ ਵੈਸੇ ਤਾਂ ਅਫ਼ਗਾਨਿਸਤਾਨ ਸਾਰਾ ਹੀ ਇੱਦਾਂ ਦਾ ਆ, ਮਿੱਟੀ ਦੇ ਘਰਾਂ ਵਾਲਾ ਹੀ ਆ। ਤੇ ਇੱਥੇ ਬਾਰਡਰ 'ਤੇ ਤੇ ਇਹ ਹੋਣੇ ਆਮ ਜਿਹੀ ਗੱਲ ਆ। ਇਹ ਵੀ ਖੇਤੀ ਵਾਲਾ ਏਰੀਆ ਹੀ ਆ। ਇੱਧਰਲਾ ਕਾਫੀ ਪੱਧਰਾ ਏਰੀਆ ਲੱਗ ਰਿਹਾ ਜਿਵੇਂ ਜਿਵੇਂ ਬਾਰਡਰ ਵੱਲ ਨੂੰ ਜਾ ਰਹੇ ਆ ਨਾ। ਆਹ ਦੇਖੋ ਕਣਕ ਇੱਧਰ ਬੀਜੀ ਪਈ, ਕਾਫੀ ਹੋ ਗਈ ਹੁਣ ਤਾਂ ਇਹ। ਤੇ ਇਸੇ ਰਸਤੇ ਰਾਹੀਂ ਹੀ ਜਿਹੜਾ ਵਪਾਰ ਆ ਅਫ਼ਗਾਨਿਸਤਾਨ ਤੇ tajikistan ਦਾ ਉਹ ਹੁੰਦਾ। ਇੱਥੇ ਗਾਵਾਂ ਦੇ ਝੁੰਡ ਨੇ ਰਾਹ ਰੋਕ ਲਿਆ। ਪਹਿਲੀ ਵਾਰ ਇੰਨਾ ਤਕੜਾ ਵੱਗ ਵੇਖਿਆ ਗਾਵਾਂ ਦਾ। ਤੇ ਇੱਥੇ ਗਾਵਾਂ ਦੋ ਤਰ੍ਹਾਂ ਵਰਤੀਆਂ ਜਾਂਦੀਆਂ, ਇੱਕ ਤਾਂ ਦੁੱਧ ਚੋਣ ਲਈ ਤੇ ਦੂਸਰਾ ਇਹਨਾਂ ਨੂੰ ਖਾਂਦੇ ਵੀ ਆ।
ਬਾਰਡਰ ਟਰਮੀਨਲ ਦੇ ਨੇੜੇ ਹੀ ਆਪਾਂ ਪਹੁੰਚਣ ਵਾਲੇ ਆ ਤੇ ਇੱਕ ਚੈੱਕ ਪੋਸਟ ਲੰਘ ਜਾਂਦੀ ਹੈ ਤੇ ਅੱਗੇ ਹੋਰ ਮੈਨੂੰ ਲੱਗਦਾ ਵੀ ਇੱਕ ਦੋ ਚੈੱਕ ਪੋਸਟਾਂ ਹੋਰ ਹੋਣਗੀਆਂ ਸਿਕਿਉਰਿਟੀ ਰੀਜ਼ਨ ਕਰਕੇ।
ਬਾਰਡਰ ਤੇ ਹੀ ਪਿੰਡ ਵਸਿਆ ਉਹਦੇ ਇੱਧਰਲੇ ਪਾਸੇ।
ਆਹ ਬਾਰਡਰ ਤੇ ਆਦੇ ਇੱਧਰ ਵੀ ਪਿੰਡ ਵਸਿਆ ਬਿਲਕੁਲ ਨਾਲ। ਉਹ ਸਾਹਮਣੇ ਵੀ ਇੱਕ ਗੇਟ ਆ ਗਿਆ, ਉੱਥੇ ਵੀ ਚੌਂਕੀ ਹੈਗੀ ਹੈ, ਪਰ ਇਹ ਇਕੱਲਾ ਉਂਝ ਹੀ ਗੇਟ ਆ, ਕੋਈ ਖੜਾ ਨਹੀਂ ਹੈਗਾ ਇੱਥੇ। ਇੱਧਰ ਕੁੰਦਜ਼ ਕਸਟਮ ਡਿਪਾਰਟਮੈਂਟ ਆ, ਉਹਦਾ ਗੇਟ ਲੱਗਿਆ ਪਿਆ, ਕਿਉਂਕਿ ਇੱਥੋਂ ਹੀ ਕਸਟਮ ਕਲੀਅਰ ਕਰਾ ਕੇ ਗੱਡੀਆਂ ਫੇਰੀ ਜਾਂਦੀਆਂ।
ये tajikistan जाएगी।
ਹਾਂ, ਇਹ tajikistan ਜਾਏਗੀ ਬਿਲਕੁਲ। ਇਹ ਗੱਡੀ ਜਾਣ ਦੇ ਲਈ ਸਾਰਾ ਰਾਹ ਇੱਧਰਲਾ, ਇਹ ਬੰਦਿਆਂ ਦੇ ਜਾਣ ਲਈ ਇੱਧਰ ਲਾਇਆ। ਇਹੀ ਗੇਟ ਹੈ ਨਾ? ਠੀਕ ਹੈ, ਓਕੇ ਜੀ, ਸ਼ੁਕਰੀਆ। ਉਤਰ ਗਏ ਜੀ ਆਪਾਂ, ਆ ਗਏ। ਤੇ ਮਨਪ੍ਰੀਤ ਕੌਰ ਜੀ, ਅੱਜ ਆਪਾਂ ਐਕਸਪਾਇਰ ਵੀਜ਼ੇ ਤੋਂ ਕ੍ਰਾਸ ਕਰਨਾ, ਵੇਖੋ ਕੀ ਬਣਦਾ।
नमाज पढ़ने गए।
ਵੀਜ਼ਾ ਲੰਘੇ ਤੋਂ ਹੀ ਅਫ਼ਗਾਨਿਸਤਾਨ ਬਾਰਡਰ ਕ੍ਰਾਸ ਕਰਕੇ ਆਪਾਂ ਆ ਗਏ ਆ tajikistan।
Passport ਦੇ ਦਿਓ। ਅਫ਼ਗਾਨਿਸਤਾਨ ਦੇਸ਼ ਘੁੰਮ ਕੇ ਅਸੀਂ ਹੁਣ ਪਹੁੰਚ ਗਏ ਆ tajikistan ਤੇ ਨਾ ਦੋਨਾਂ ਦੇਸ਼ਾਂ ਦੇ ਵਿਚਾਲੇ ਇੱਕ ਦਰਿਆ ਪੈਂਦਾ, ਅਮੂ ਦਰਿਆ ਇੱਧਰਲੇ ਪਾਸੇ।
ਆਮੂ ਦਰਿਆ, ਇੱਧਰਲੇ ਪਾਸੇ ਦਰਿਆ ਪਿੱਛੇ ਰਹਿ ਗਿਆ, ਉਹਦੇ ਉੱਤੇ ਕਾਫੀ ਵੱਡਾ ਪੁਲ ਬਣਿਆ ਤੇ ਉਹ ਲੰਘ ਕੇ ਆਪਾਂ ਆ ਗਏ ਆ। ਬਾਕੀ ਹੁਣ ਇੱਥੋਂ ਥੋੜਾ ਜਿਹਾ ਗਾਂਹ ਲੰਘ ਕੇ ਵੇਖਦੇ ਆ ਵੀ ਕੋਈ ਟੈਕਸੀ ਵਗੈਰਾ ਮਿਲ ਜਾਵੇ, ਸਿੱਧੇ ਤੁਰੇ ਚੱਲਦੇ ਆ।
ਇੱਧਰ ਦੀ ਟਰੱਕ ਜਾ ਰਿਹਾ, ਉਹਦੇ ਕੋਈ ਕ੍ਰਾਸ ਹੋ ਰਿਹਾ ਤੇ ਹੁਣ ਟੈਕਸੀ ਵੀ ਇੱਧਰ ਦੀ ਚੱਲਦੇ ਮੈਨੂੰ ਲੱਗਦਾ।
ਚਲੋ ਇੱਧਰ ਦੀ ਵੇਖਦੇ ਆ, ਇਹੀ ਰਾਹ ਹੋਊਗਾ ਕਿਉਂਕਿ ਇੱਥੋਂ। ਤੇ ਇਹਨਾਂ ਬਾਰਡਰ ਟੱਪਣ ਦੇ ਨਾਲ ਹੀ ਕਾਫੀ ਕੁਝ ਬਦਲਿਆ ਲੱਗਦਾ, ਇਮੀਗ੍ਰੇਸ਼ਨ ਵਾਲਿਆਂ ਦੇ ਚਿਹਰੇ ਬਦਲੇ ਆ, ਸਾਰਾ ਕੁਝ, ਮਤਲਬ ਅਫਗਾਨੀ ਬੰਦੇ ਉਹ ਸੀਗੇ, ਤਜੀਕੀ ਬੰਦੇ ਆ, ਭਾਸ਼ਾ ਦਾ ਫਰਕ ਆ,
ਕਿੰਨੀ ਛੇਤੀ ਪੌਣ ਪਾਣੀ, ਚਿਹਰੇ, ਸਾਰਾ ਕੁਝ ਹੀ ਬਦਲ ਜਾਂਦਾ ਨਾ।
ਸਾਰਾ ਕੁਝ ਬਦਲ ਗਿਆ। ਤੇ ਬਾਕੀ ਸਾਨੂੰ ਕੋਈ ਬਾਹਲਾ ਜ਼ਿਆਦਾ ਪੁੱਛਿਆ ਨਹੀਂ ਅਫਗਾਨੀ ਜਿਹੜਾ ਇਮੀਗ੍ਰੇਸ਼ਨ ਸੀਗਾ, ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਮਜਬੂਰੀ ਸੀ ਤਾਂ ਕਰਕੇ ਰੁਕੇ ਸੀਗੇ।
ਖਾਣ ਪਾਣ ਵੇਖਦੇ ਜਾ ਕੇ ਕਿਵੇਂ ਦਾ ਹੈ। ਹਾਂ, ਉਹ ਸਿਰਫ ਉਹਨਾਂ ਨੇ ਤੁਹਾਨੂੰ ਪੁੱਛਿਆ, ਮੈਨੂੰ ਉਹਨਾਂ ਨੇ ਕੁਛ ਨਹੀਂ ਪੁੱਛਿਆ। ਜਦੋਂ ਮੈਂ ਗਈ ਉਹਨਾਂ ਨੇ ਸਿਰਫ ਪੁੱਛਿਆ ਕਿੱਥੋਂ, ਇੰਡੀਆ ਤੋਂ, ਵੀਜ਼ਾ ਕਿੱਥੋਂ ਲਿਆ ਸੀ, ਕੀ ਕਰਨ ਆਏ ਸੀ ਤੇ ਨਾਲ ਕੌਣ ਹੈ, ਇਕੱਲੇ ਹੋ ਬਸ।
ਹਾਂ ਹਾਂ ਹਾਂ, ਬਿਲਕੁਲ।
ਉਹਨਾਂ ਨੇ ਦੇਖਿਆ ਨਹੀਂ, ਜਦੋਂ ਤੁਸੀਂ ਆਏ ਫਿਰ ਉਹਨਾਂ ਨੇ ਤੁਹਾਨੂੰ ਪੁੱਛਿਆ ਤਾਂ।
ਹਾਂ, ਮੇਰੇ ਕੋਲ ਪੁਲਿਸ ਵੱਲੋਂ ਉਹ ਜਿਹੜਾ ਲੈਟਰ ਦਿੱਤਾ ਪਿਆ ਸੀ, ਉਹ ਸੀ ਕੰਪਲੇਂਟ ਵਾਲਾ, ਉਹ ਸ਼ੋਅ ਕਰਤਾ ਵੀ ਅਸੀਂ ਇਸ ਰੀਜ਼ਨ ਕਰਕੇ ਰੁਕੇ ਪਏ ਸੀਗੇ ਤਾਂ ਓਵਰਸਟੇ ਹੋ ਗਿਆ। ਕਹਿੰਦੇ ਠੀਕ ਆ।
ਜਾਓ, ਲਾ ਕੇ ਠੱਪਾ ਕੱਢਤਾ ਉਹਨਾਂ ਨੇ, ਆਊਟ ਕਰਤਾ।
ਕੋਈ ਐਕਸਟਰਾ ਪੈਸੇ ਵੀ ਨਹੀਂ ਲਏ,
ਪੈਸੇ ਨਹੀਂ ਲਏ। ਸਾਨੂੰ ਸੀਗਾ ਵੀ ਸ਼ਾਇਦ ਫਾਈਨ ਲੱਗ ਜੂਗਾ।
ਫਾਈਨ ਵੀ, ਜਾਂ ਫਿਰ ਕਹਿੰਦੇ ਸੀ ਕਿ ਕ੍ਰੋਸਿੰਗ ਲਈ ਵੀ ਜਿੰਨੇ ਕੁ।
ਹਾਂ, ਸ਼ਾਇਦ ਵੱਖਰਾ ਪਰਮਿਟ ਬਣਦਾ ਕਹਿੰਦੇ, ਉਹਦੇ ਪੈਸੇ ਲੱਗਦੇ ਆ, ਪਰ ਨਹੀਂ ਉਹ
ਉਹਨਾਂ ਨੇ 6-7 ਦਿਨ ਅਸੀਂ ਉੱਪਰ ਚਲ ਗਏ ਸੀ, ਸਾਡਾ ਵੀਜ਼ਾ ਖਤਮ ਹੋਇਆ ਪਿਆ ਸੀਗਾ, ਪਰ ਉਹਨਾਂ ਨੇ ਕੁਛ ਨਹੀਂ ਕਿਹਾ।
ਹਾਂ, 7 ਦਿਨ ਉੱਪਰ ਸੀਗੇ।
ਤੇ
ਜਿਵੇਂ ਇਰਾਨ ਤੇ afghanistan border ਆਪਾਂ ਕ੍ਰਾਸ ਕੀਤਾ ਸੀ, ਉੱਥੇ ਵੀ ਟਰੱਕਾਂ ਦੇ ਰਾਹੀਂ ਵਪਾਰ ਹੁੰਦਾ, ਤੇ ਇੰਜ ਹੀ afghanistan ਤੇ tajikistan border ਦੇ ਉੱਤੇ ਵੀ ਦੇਖੋ ਕਿੰਨਾ ਟਰੱਕ ਖੜਾ। ਤੋ ਮੈਂ ਪਿਛਲੀ ਵਾਰ ਵੀ ਗੱਲ ਕੀਤੀ ਸੀ ਵੀ ਆਰਥਿਕਤਾ ਦੇ ਵਿੱਚ ਬੜਾ ਵੱਡਾ ਯੋਗਦਾਨ ਹੁੰਦਾ ਜਦੋਂ ਇਦਾਂ ਦੇਸ਼ਾਂ ਦੇ ਬਾਰਡਰ ਖੁੱਲੇ ਹੁੰਦੇ ਆ ਵਪਾਰ ਵਾਸਤੇ। ਤੋ ਇਸੇ ਕਰਕੇ ਹੀ ਆਪਣੇ ਵੀ ਵਾਰ-ਵਾਰ ਮੁੱਦਾ ਉੱਠਦਾ ਰਹਿੰਦਾ ਕਿ ਪਾਕਿਸਤਾਨ ਨਾਲ ਪੰਜਾਬ ਜਿਹੜਾ ਵਾਹਗਾ ਬਾਰਡਰ ਆ, ਉਹਦੇ ਥਰੂ ਵਪਾਰ ਕੀਤਾ ਜਾਵੇ। ਖੈਰ, ਦੇਖਦੇ ਹਾਂ ਕਦੋਂ ਖੁੱਲਦਾ, ਕਿਉਂਕਿ ਆਰਥਿਕਤਾ ਦੋਵਾਂ ਦੇਸ਼ਾਂ ਦੀ ਉਹਦੇ ਨਾਲ ਮਜ਼ਬੂਤ ਹੁੰਦੀ ਆ। ਬਾਰਡਰ ਤੇ ਨਾ ਗੱਡੀ ਸੌਖੀ ਨਹੀਂ ਲੱਭਦੀ, ਮਸਾਂ ਹਾਂ ਲੱਭੀ ਆ। ਇਹ ਸਾਨੂੰ ਹੁਣ ਇੱਥੇ ਲਾਗੇ ਇੱਕ ਟਾਊਨ ਜਿਹਾ, ਉੱਥੇ ਛੱਡੂਗਾ। $5 'ਚ ਮਨਾਇਆ ਇਹਨੂੰ। ਚੱਲ ਵੀ ਭਾਊ, ਕਿਉਂਕਿ ਜਦੋਂ ਪਤਾ ਲੱਗ ਜਾਵੇ ਨਾ ਬੰਦਾ ਬਾਹਰਲੇ ਮੁਲਕ ਦਾ, ਇਹ ਭਾਅ ਤੋਲ ਵਾਲਾ ਕੰਮ ਵੀ ਤੇ ਹੋਰ ਵੀ ਕਈ ਚੀਜ਼ਾਂ ਚੈਲੰਜਿੰਗ ਹੋ ਜਾਂਦੀਆਂ ਫਿਰ।
10,000 ਮੰਗਣ ਡਏ ਆ।
ਹਾਂ, ਇਹ ਕਹਿੰਦੇ 10,000 ਲਵਾਂਗੇ ਤੁਹਾਡੇ ਕੋਲੋਂ। ਅਸੀਂ ਕਨਵਰਟ ਕਰਕੇ ਵੇਖਿਆ, ਕਿਲੋਮੀਟਰ ਬਣਦੇ ਆ ਸਿਰਫ 200। ਤੇ ਮੈਂ ਕਿਹਾ ਕਮਾਲ ਹੋ ਗਈ ਵੀ ਇਦਾਂ ਥੋੜੀ ਹੁੰਦਾ।
ਕਰੰਸੀ ਜਿਹੜੀ, ਹਾਂ, ਕਰੰਸੀ ਸਮਾਨੀ ਹੈ ਨਾ ਇੱਥੇ,
ਆ ਕਰੰਸੀ ਸਮਾਨੀ ਹੈ। ਇੱਥੋਂ ਦਾ ਮੈਨੂੰ ਲੱਗਦਾ 7 ਰੁਪਈਏ ਆਪਣਾ ਇੱਕ ਬਣਦਾ ਹੋਣਾ।
ਇਹਨਾਂ ਦੀ ਕਰੰਸੀ ਵੀ ਉੱਤੇ ਹੀ ਆ।
ਇਹਨਾਂ ਦੀ ਕਰੰਸੀ ਆਪਣੇ ਤੋਂ ਉੱਤੇ ਆ।
ਹਾਂ, ਜੈ ਹੁਣ ਜੈ ਹੁਣ।
ਜੈਹੋਨ ਸ਼ਹਿਰ ਜਿਹਦੇ ਵਿੱਚ ਲਿਆ ਕੇ ਲਾਤਾ ਸਾਨੂੰ ਗੱਡੀ ਵਾਲੇ ਨੇ, ਤੇ ਇੱਥੇ ਆ ਅੱਡਾ ਆ ਦੁਸ਼ੰਬੇ ਲਈ, ਇੱਥੋਂ ਚੱਲਦੀਆਂ। ਅਸੀਂ ਕਿਹਾ ਵੀ ਹਾਲੇ 6 ਵੱਜਣ ਵਾਲੇ ਆ ਹਾਲੇ ਸ਼ਾਮ ਦੇ, ਕਿਉਂ ਨਾ ਦੁਸ਼ੰਬੇ ਚੱਲ ਜਾਈਏ, ਕਿਉਂਕਿ 100-150 ਕਿਲੋਮੀਟਰ ਹੈਗਾ ਇੱਥੋਂ। ਆਹ ਮੋਹਰੇ ਗੱਡੀ ਖੜੀ, ਉਹਨਾਂ ਕੀਤੀ ਗੱਲਬਾਤ। ਆਓ ਜੀ, ਧਿਆਨ ਨਾਲ ਕ੍ਰਾਸ ਕਰਿਓ ਬਸ, ਠੀਕ ਆ। ਇਹ ਮਰਸੀਡੀਜ਼ ਲਈ ਫਿਰਦਾ। ਖੋਲ ਬਾਊ, ਡਿੱਗੀ ਰੱਖੀਏ ਸਮਾਨ। ਸੈਫੀ ਗੈਸਟ ਹਾਊਸ 'ਚ ਅਸੀਂ ਪਹੁੰਚ ਗਏ ਹਾਂ ਦੁਸ਼ੰਬੇ ਰਾਜਧਾਨੀ 'ਚ, ਤੇ ਇਹ ਆਪਣਾ ਅੱਜ ਦਾ ਰਹਿਣ ਬਸੇਰਾ ਵੀ। ਤੇ ਇੱਧਰ ਮੈਡਮ ਜੀ ਬੈਠੇ ਨੇ, ਅੱਜ ਲੰਬਾ ਸਫ਼ਰ ਤੈਅ ਕੀਤਾ ਹੈ, ਥੱਕੇ ਪਏ ਨੇ, ਤੇ ਅਸੀਂ ਦੋਨੋਂ ਜਾਣੇ ਥੱਕੇ, ਮਤਲਬ ਇਕੱਲੇ ਨਹੀਂ ਥੱਕੇ। ਤੇ ਇੱਧਰ ਸਾਡੇ ਸਾਥੀ ਬੈਗ ਪਏ ਨੇ ਦੋ। ਬਾਕੀ ਹੁਣ ਕੁਛ ਮਿੰਟ ਰੁਕਦੇ ਆ, ਫਿਰ ਚੱਲਦੇ ਆ, ਖਾ ਪੀ ਕੇ ਆਉਂਦੇ ਆ ਬਾਹਰੋਂ। ਬਾਹਰ ਰੋਡ ਤੇ ਆਉਂਦੇ ਸਾਰ ਹੀ ਇੰਨਾ ਫਰਕ ਆ ਵੀ ਦੋਵਾਂ ਮੁਲਕਾਂ ਦਾ। ਆਹ tajikistan ਆ, ਇਹ ਜਮਾਂ ਈਰਾਨ ਵਾਲੀ ਭਾਅ ਮਾਰਦਾ।
ਕਿਉਂ?
ਸਹੀ ਗੱਲ ਹੈ।
ਇਦਾਂ ਹੀ ਆ ਨਾ। ਤੇ ਅੱਜ ਆਪਾਂ ਬੜਾ ਤਗੜਾ ਪੈਂਡਾ ਮਾਰਿਆ ਬਈ, ਆ 1.5 1.75 ਉਧਰੋਂ, 1.5 1.75 ਉਧਰੋਂ, ਮਤਲਬ 300 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਕੱਢਿਆ ਵਾ ਤੇ ਦੂਸਰੇ ਮੁਲਕ 'ਚ ਆ ਗਏ ਬਾਰਡਰ ਟੱਪ ਕੇ।
ਤੇ ਨਾਲ ਹੀ ਦੁਨੀਆ ਬਦਲ ਗਈ ਆ।
ਦੁਨੀਆ ਤਾਂ ਉੱਥੇ ਹੀ ਬਦਲ ਗਈ ਬਾਰਡਰ ਟੱਪ ਕੇ।
ਸਹੀ ਗੱਲ ਹੈ।
ਤੇ
ਮਤਲਬ ਕਿੰਨੀ ਹੈਰਾਨੀ ਹੁੰਦੀ ਨਾ ਕਿ ਕਿੱਦਾਂ ਇੱਕ ਮਤਲਬ ਇੱਕੋ ਧਰਤੀ ਤੇ ਰਹਿਣ ਵਾਲੇ ਬੰਦੇ ਕਿੰਨੀ ਤਰ੍ਹਾਂ ਦੇ ਆ।
ਆਹ ਦੇਖੋ, ਆ ਇੱਕ ਹੱਦ ਟੱਪ ਕੇ ਸਾਰਾ ਕੁਝ ਬਦਲ ਜਾਂਦਾ।
ਚਿਹਰੇ ਬਦਲ ਗਏ, ਹਵਾ ਪਾਣੀ ਬਦਲ ਗਿਆ। ਇੱਥੇ ਸਾਰਾ ਇੰਨੇ ਦਿਨਾਂ ਦਾ ਮਿੱਟੀ ਮਿੱਟੀ ਦੇਖਦੇ ਆਏ ਸੀਗੇ, ਇੱਥੇ ਆਉਂਦੇ ਹੀ।
ਆਹ ਦੇਖੋ, ਇੱਥੇ ਵੀ ਵੈਸੇ ਟਿੱਬੇ ਜਿਹੇ ਹੀ ਸੀਗੇ ਸਾਰੇ, ਪਰ ਹਨੇਰੇ ਦੇ ਵਿੱਚ ਆਏ ਨਾ ਆਪਾਂ ਤੇ ਦਿਖਿਆ ਨਹੀਂ ਕੋਈ, ਪਰ ਆ ਸ਼ਹਿਰ ਦੇ ਵਿੱਚ ਰੋਸ਼ਨਾਈਆਂ ਹੋਈਆਂ ਪਈਆਂ। ਤੇ ਅਸੀਂ ਹੁਣ ਬਾਹਰ ਜਿਵੇਂ ਦੱਸਿਆ ਵੀ ਖਾਣ ਹੀ ਜਾ ਰਹੇ ਕੁਛ, ਤੇ ਉਮੀਦ ਆ ਵੀ ਇੱਥੋਂ ਕੁਝ ਵੈਜੀਟੇਰੀਅਨ ਲੱਭ ਜੂਗਾ।
ਕਿਉਂਕਿ ਆਪਾਂ, ਹਾਂ ਸਹੀ ਗੱਲ ਹੈ, ਹਫਤੇ ਦਾ ਹੀ ਲਗਭਗ ਆਪਾਂ ਕੁਛ ਚੱਜ ਨਾਲ ਨਹੀਂ ਖਾਧਾ, ਕਿਉਂਕਿ ਇੱਕ ਤਾਂ ਸਾਡਾ ਫੋਨ ਗਵਾਚਾ,
ਆ ਉਹਦਾ ਮਨ ਖਰਾਬ ਆ,
ਹਾਂ, ਤੇ ਦੂਜਾ ਮਿਲਦਾ ਵੀ ਨਹੀਂ ਸੀਗਾ ਕੁਛ।
ਉੱਥੇ ਮਿਲਦਾ ਵੀ ਨਹੀਂ ਹੈਗਾ। ਆ ਇੱਕ ਬੜੀ ਸੋਹਣੀ ਬਿਲਡਿੰਗ ਦੇ ਕੋਲੋਂ ਲੰਘ ਰਹੇ ਸੀ ਤੇ ਕੁਝ ਆਪਣੇ ਇੰਡੀਅਨ ਮੁੰਡੇ ਮਿਲੇ, ਤਾਂ ਆ ਸਾਡੀ ਮਦਦ ਕਰਨ ਆਇਆ ਵੀਰ, ਕਹਿੰਦਾ ਮੈਂ ਪੁੱਛ ਦਿੰਦਾ। ਇਹ ਇੱਥੇ ਪੜ੍ਹਦੇ ਆ, ਮੈਡੀਕਲ ਦੇ ਸਟੂਡੈਂਟ ਨੇ। ਵੇਖੋ ਜੇ ਕੁਝ ਵੈਜੀਟੇਰੀਅਨ ਲੱਭ ਜਵੇ ਇੱਥੇ ਆਪਾਂ ਨੂੰ। ਨਹੀਂ ਗੱਲ ਬਣੀ ਵੀ ਇਹ ਕਹਿੰਦੇ ਵੀ ਸਾਰਾ ਕੁਝ ਤੁਹਾਨੂੰ ਚਿਕਨ ਚੁਕਨ ਦੇ ਨਾਲ ਹੀ ਮਿਲਣਾ। ਤੇ ਆਹ ਤਿੰਨ ਮੁੰਡੇ ਆ, 1 2 ਤੇ ਬਾਈ 3, ਤੇ ਇਹਨਾਂ ਨਾਲ ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਾਵਾਂਗੇ। ਇੱਥੇ ਪੜ੍ਹਦੇ ਆ, ਇਹਨਾਂ ਦੀ ਯੂਨੀਵਰਸਿਟੀ ਜਾਣ ਦੀ ਕੋਸ਼ਿਸ਼ ਕਰਾਂਗੇ ਤੇ ਫੇਰ ਹੀ ਇਹਨਾਂ ਦੇ ਨਾਮ ਪਤੇ ਦੱਸਾਂਗੇ ਵੀ ਕਿੱਥੋਂ ਦੇ ਰਹਿਣ ਵਾਲੇ ਆ। ਇਹ ਹੁਣ ਕਹਿੰਦੇ ਵੀ ਅਸੀਂ ਤੁਹਾਡੀ ਹੋਰ ਮਦਦ ਕਰ ਦਿੰਦੇ ਆ। ਇੱਧਰ ਕਹਿੰਦੇ ਇੱਕ ਹੋਰ ਜਗ੍ਹਾ ਹੈਗੀ, ਉੱਥੇ ਚੱਲਦੇ ਆ। ਇਸ ਜਗ੍ਹਾ ਤੋਂ ਵੀਰ ਸਾਨੂੰ ਆਹ ਦਵਾ ਗਿਆ ਹੌਟ ਡੌਗ ਜੇ, ਫੈਲਾ ਫੈਲਾ ਈਰਾਨ ਦੀ ਫੈਲਾ, ਇਹ ਫੈਲਾ।
ਫੈਲਾਫਲ ਈਰਾਨ, ਜੇ ਤੁਸੀਂ ਈਰਾਨ ਵਾਲੀ ਫੀਲਿੰਗ ਲੈ ਰਹੇ ਸੀ ਨਾ, ਤੇ ਈਰਾਨ ਵਾਲਾ ਹੀ ਖਾਣ ਵਾਲਾ ਵੀ ਮਿਲਿਆ।
ਤੇ ਚਲਾ ਗਿਆ ਬਾਈ ਇੱਧਰ ਨੂੰ, ਕਹਿੰਦਾ ਮੈਂ ਜਾਣਾ ਹੁਣ।
ਉਹ ਇਲੈਕਟ੍ਰਿਕ ਬੱਸ ਜਾ ਰਹੀ ਆਹ ਦੇਖ ਹੋਰ ਆ ਗਈ।
ਆਹ ਉਹ ਉੱਪਰ ਤਾਰਾਂ ਲੱਗੀਆਂ ਨੇ ਤੇ ਇਹਨਾਂ ਦੇ ਨਾਲ ਲੱਗ ਕੇ ਬੱਸਾਂ ਚੱਲਦੀਆਂ।
ਹੂੰ ਹੂੰ
ਕਮਾਲ ਹੋਈ ਪਈ ਬਈ, ਆਹ ਤਰੱਕੀ ਨਵੀਂ ਆ ਗਈ ਇਲੈਕਟ੍ਰਿਕ ਟ੍ਰੇਨਾਂ। ਤੇ ਇਹਨੂੰ ਆਪਾਂ ਖਾਣਾ, ਵੈਸੇ ਜਾਣਾ ਆਪਾਂ ਵਾਪਸ ਇੱਧਰ ਨੂੰ ਆ ਬਾਅਦ ਚ, ਪਰ ਇੱਧਰ ਨੂੰ ਉਹ ਸੋਹਣਾ ਵਿਊ ਦਿਖਦਾ ਮੂਹਰੇ, ਤੇ ਦੇਖ ਆਉਂਦੇ ਜੇ ਗੇੜਾ ਲਾ ਕੇ ਕੋਈ ਚੱਜ ਦਾ ਹੈਗਾ ਦੇਖਣ ਨੂੰ, ਹਨਾ, ਨਾਲੇ ਖਾਈ ਜਾਂਦੇ ਆ। ਇੱਧਰ 2024 ਦੀ ਪਹਿਲੀ ਤਿਆਰੀ ਖਿੱਚੀ ਹੋਈ ਬਈ, ਹਾਲੇ ਦਿਨ ਪਏ ਆ। ਤੇ ਬੜਾ ਤਕੜਾ ਗੇਟ ਜਿਹਾ, ਪਰ ਇਹਦੇ ਦਰਵਾਜ਼ੇ ਬੰਦ ਕੀਤੇ ਆ। ਉਹ ਅਗਲੇ ਬੰਨਿਓ ਖੁੱਲਾ। ਤੇ ਇਹਦੇ ਪਿੱਛੇ ਬੜਾ ਸੋਹਣਾ ਟਾਵਰ ਦਿਖਦਾ ਸੀ, ਅਸੀਂ ਜਦੋਂ ਅੱਗੇ ਟੈਕਸੀ 'ਚ ਵੀ ਆ ਰਹੇ ਸੀ ਉਦੋਂ ਵੀ ਦੇਖਿਆ। ਉਹ ਦੇਖੋ, ਪਤਾ ਨਹੀਂ ਕੀ ਕੁਛ ਹੋਣਾ ਉਧਰ। ਅਸੀਂ ਕਿਹਾ ਵੀ ਇੱਕ ਵਾਰ ਝਾਕਾ ਜਿਹਾ ਲੈ ਆਈਏ ਜਾ ਕੇ, ਪਤਾ ਲੱਗ ਜੂ, ਫਿਰ ਦਿਨੇ ਬੰਦਾ ਘੁੰਮ ਲੈਂਦਾ ਉਸ ਹਿਸਾਬ ਨਾਲ।
ਹੂੰ
ਇਹ ਤਾਂ ਰਾਤ ਨੂੰ ਵੀ ਸੋਹਣਾ ਲੱਗਦਾ, ਬਾਕੀ ਦਿਨੇ ਹੋ ਸਕਦਾ ਇੰਨਾ ਸੋਹਣਾ ਨਾ ਲੱਗੇ, ਕਿਉਂਕਿ ਕਈ ਵਾਰ ਲਾਈਟਾਂ ਲੂਟਾਂ ਜ਼ਿਆਦੀਆਂ ਸੋਹਣੀਆਂ ਲੱਗੀਆਂ ਹੁੰਦੀਆਂ। ਆਹ ਖੁੱਲ੍ਹਾ ਹੀ ਆ ਵੈਸੇ। ਜਾਣਾ ਅੰਦਰ ਕਿ ਚੱਲੀਏ ਵਾਪਸ?
ਇੱਥੇ ਕੀ ਦੇ ਕੇ ਮੁੜ ਆਉਣਾ ਬਸ।
ਬਸ ਇੱਥੋਂ ਮਾੜਾ ਜਿਹਾ ਦੇਖਦੇ ਆ।
ਇੰਝ ਹੀ ਖੁੱਲਾ ਹੈ,
ਬਸ ਏਦਾਂ ਹੀ ਉਹ ਵੀ ਘੁੰਮ ਪਾਰਕ ਟਾਈਪ ਆ ਨਾ।
ਪਾਰਕ ਟਾਈਪ ਹੀ ਆ, ਬਿਲਕੁਲ ਸਹੀ ਗੱਲ ਆ, ਜਿਵੇਂ ਪਾਰਕ ਹੁੰਦਾ ਉਸ ਹਿਸਾਬ ਦਾ।
ਹੂੰ
ਚਲੋ ਫਿਰ ਆਓ, ਦਿਨੇ ਆਵਾਂਗੇ।
ਹੂੰ ਹੂੰ ਚਲੋ।
ਚੱਲੀਏ ਜੀ ਵਾਪਸ, ਆਰਾਮ ਕਰਦੇ ਆ, ਥਕਾਵਟ ਚੰਗੀ ਹੋਈ ਹੈ।
ਸਾਰਾ ਦਿਨ ਸਫ਼ਰਾਂ 'ਚ ਹੀ ਲੰਘਿਆ ਅੱਜ।
ਹੋਰ ਕੀ।
ਪਹਿਲਾਂ ਰਹਿਣ ਦੋ,
ਕੀ ਪਹਿਲਾਂ
ਪਹਿਲਾਂ ਕਹਿਣ ਲੱਗੀ ਸੀ ਉਦਾਸੀ 'ਚ, ਸਫ਼ਰ 'ਚ ਮੈਂ ਕਿਹਾ ਛੱਡ ਪਰੇ, ਕੀ ਵਾਰ-ਵਾਰ ਜ਼ਿਕਰ ਕਰਨਾ ਹੁਣ।
ਕੋਈ ਨਾ, ਇਹ ਸਬਰ ਉਦਾਸੀਆਂ ਜ਼ਿੰਦਗੀ ਦਾ ਹਿੱਸਾ ਨੇ।
ਸਫ਼ਰ ਸਬਰ ਤਾਂ ਬਹੁਤ ਸਿਖਾਉਂਦਾ ਆ।
ਸਫ਼ਰ 'ਚ ਬੰਦਾ ਬਹੁਤ ਕੁਝ ਸਿੱਖਦਾ।
ਹਾਂ, ਹੱਲੇ ਤਾਂ ਆਪਾਂ ਉਹ ਮਜ਼ਾਰੇ ਸ਼ਰੀਫ ਵਾਲੀ ਨਹੀਂ ਤਾਂ ਹੱਲੇ ਆਪਾਂ ਵੱਖਰੀ ਇੱਕ ਵੀਡੀਓ ਕਿਉਂਕਿ ਉਹ ਕੀਤੀ ਹੋਈ ਸੀਗੀ
ਜਿਹਦੇ 'ਚ ਅਸੀਂ 3 ਦਿਨ ਬੱਸ ਦੇ ਵਿੱਚ ਕੱਟੇ ਆ,
ਤੇ ਉਹ ਦਿਨ ਕਿੱਦਾਂ ਕੱਟੇ ਆ।
ਉਹ ਸਾਨੂੰ ਪਤਾ। ਬਸ ਉਹ ਸਾਡਾ ਮੋਬਾਈਲ ਲੱਭ ਜਵੇ, ਫਿਰ ਤੁਹਾਨੂੰ ਡਾਟਾ ਦਿਖਾਵਾਂਗੇ। ਮੈਨੂੰ ਹੁਣੇ ਅੱਧਾ ਘੰਟਾ ਪਹਿਲਾਂ ਨਾ ਫਿਰ ਅਫਸਰ ਦਾ ਆਇਆ ਮੈਸੇਜ, ਕਹਿੰਦਾ, ਮੈਂ ਦੱਸਿਆ ਸੀ ਉਹਨੂੰ, ਕਹਿੰਦਾ ਪਹੁੰਚ ਕੇ ਜ਼ਰੂਰ ਦੱਸ ਦਿਓ ਜਦੋਂ ਬਾਰਡਰ ਕ੍ਰਾਸ ਹੋ ਗਿਆ।
ਹੂੰ
ਤੇ ਕਿਉਂਕਿ ਉਹਨਾਂ ਨੇ ਸਾਨੂੰ ਕੱਟ ਕੇ ਦਿੱਤੀ ਸੀ ਨਾ ਰਸੀਦ ਜੀ ਵੀ ਜਿੰਨਾ ਵੀਜ਼ਾ ਐਕਸਪਾਇਰ ਹੋਏ ਤੋਂ ਵੀ ਲੰਘ ਸਕਦੇ ਹੋ। ਤੇ ਹੁਣ ਮੈਂ ਦੱਸਿਆ ਸੀ ਵੀ ਪਹੁੰਚ ਗਏ ਆ, ਤੇ ਕਹਿੰਦਾ ਸੀ ਵੀ ਕੋਈ ਟੈਨਸ਼ਨ ਨਾ ਲਓ, ਫੋਨ ਤੁਹਾਡਾ ਮੈਂ ਹਰ ਹਾਲਤ 'ਚ ਲੱਭ ਕੇ ਭੇਜੂੰਗਾ।
ਸਹੀ ਗੱਲ ਹੈ। ਉਸ ਦੀ ਉਹੀ ਉਹਨਾਂ ਦਾ ਜਿਹੜਾ ਇੱਕ ਵਾਰ-ਵਾਰ ਉਹਨਾਂ ਦਾ ਆਪਣੇ ਆਪ ਕਹਿਣਾ ਨਾ, ਉਹ ਸਾਨੂੰ ਇਹ ਲੱਗ ਰਿਹਾ ਕਿ ਸਾਡਾ ਫੋਨ ਸਾਨੂੰ ਜਲਦੀ ਆ ਜੂ, ਮਿਲ ਜੂਗਾ।
ਲੱਭ ਜੂਗਾ
ਬਾਕੀ ਰੱਬ ਤੇ ਡੋਰਾਂ ਨੇ, ਗੁਰੂ ਰਾਮਦਾਸ ਕਿਰਪਾ ਕਰਨਗੇ, ਸੱਚੇ ਪਾਤਸ਼ਾਹ
ਜੀ, ਸਹੀ ਗੱਲ।
ਸਾਡਾ ਫੋਨ ਸਾਨੂੰ ਲਵਾ ਦੇਣਗੇ।
ਵਾਪਸੀ ਤੇ ਵੜ ਗਏ ਇੱਕ ਸ਼ਾਪਿੰਗ ਮਾਰਟ 'ਚ,
ਆਹ ਦੇ ਹੈਡ ਐਂਡ ਸ਼ੋਲਡਰ ਸਾਰਾ ਕੁਝ ਤੁਹਾਨੂੰ ਦੱਸਤਾ ਆਪਣਾ, ਡੱਬ ਵੀ ਪਿਆ,
ਸਾਰੀਆਂ ਚੀਜ਼ਾਂ ਹੈਗੀਆਂ ਨਾ।
ਨਿਵਿਆ ਵੀ ਹੈ।
ਆਹ ਬੜੇ ਚਿਰਾਂ ਬਾਅਦ ਵੇਖੇ ਹੁਣ ਸਾਰੇ ਪ੍ਰੋਡਕਟ ਹੋਈ। ਅਫਗਾਨਿਸਤਾਨ 'ਚ ਹੈਗੇ ਸੀ ਪਰ ਜਾਲੀ ਮਾਰ ਕੇ ਦੇ ਸੀਗੇ ਇਹ, ਉੱਥੇ ਹੀ ਤਿਆਰ ਕਰਕੇ ਉੱਥੇ ਵੇਚੀ ਜਾਂਦੇ ਆ।
ਆਹ ਸਾਰੇ ਉੱਥੇ ਨਹੀਂ ਕੁਝ ਆਪਣੇ ਨਾਲ। ਡਿਟੋਲ ਵੀ ਹੈਗਾ, ਵਾਟਿਕਾ ਵੀ ਹੈਗਾ।
ਡਿਟੋਲ ਵੀ ਹੈਗਾ। ਆਪ ਜੀ ਸਾਬਣ ਲੈਣ ਆਏ ਹੋ?
ਹਾਂਜੀ, ਜੌਨਸਨ ਬੇਬੀ ਵੀ ਹੈਗਾ।
ਸਾਬਣ ਹੁਣ ਤੁਹਾਨੂੰ ਕਿੱਧਰੋਂ ਲੱਭ ਗਏ?
ਆਹ ਥੱਲੇ ਪਿਆ ਸਾਬਣ।
ਚਲੋ ਵੇਖੋ, ਜਿਹੜਾ ਚੱਕਣਾ ਚੱਕ ਲਓ। ਕ੍ਰਿਸਮਸ ਕ੍ਰਿਸਮਸ ਹੋਈ ਪਈ ਇੱਥੇ ਬਈ। ਚਲੋ ਵੀ ਆ ਜਿਹਨੂੰ ਮੱਥਾ ਟੇਕੀਦਾ ਉਹ ਬੂਹਾ। ਬੀਨੂ ਢਿੱਲੋਂ ਨਹੀਂ ਕਹਿੰਦਾ ਹੁੰਦਾ ਫਿਲਮ 'ਚ ਵੀ ਜੇ ਇਦਾਂ ਦਾ ਬੂਹਾ ਇੰਡੀਆ 'ਚ ਹੁੰਦਾ ਤੇ ਲੋਕਾਂ ਨੇ ਮੱਥੇ ਟੇਕੀ ਜਾਣੇ ਸੀ। ਵੈਸੇ ਤਾਂ ਆਪਣੇ ਬਹੁਤ ਹੁਣ ਪੰਜਾਬ 'ਚ ਵੀ ਐਵੇਂ ਦੇ ਉਹ, ਮਤਲਬ ਮੈਨੂੰ ਯਾਦ ਨਹੀਂ ਆ ਰਿਹਾ ਫਿਲਮ ਕਿਹੜੀ ਸੀਗੀ, ਤੇ ਉਹ ਸ਼ੁਰੂ ਸ਼ੁਰੂ 'ਚ ਉਹਨਾਂ ਨੇ ਉਹ ਕਮੇਡੀ ਸੀਨ ਪਾਇਆ ਸੀ ਉਹਦੇ 'ਚ ਇਦਾਂ ਦਾ।
ਹੂੰ ਹੂੰ
ਆਹ ਵਾਲਾ ਵੀ ਸ਼ਾਪਿੰਗ ਮਾਰਟ ਆ, 8 ਮਾਰਟ
ਇੰਡੀਆ ਵਾਲਾ ਬਹੁਤ ਕੁਝ ਮਿਲਦਾ ਇੱਥੇ।
ਆ। ਇੰਡੀਆ ਵਾਲਾ ਕਾਫੀ ਸਮਾਨ ਹੈਗਾ ਇੱਥੇ।
ਏਰੀਅਲ, ਟਾਈਡ ਸਾਰਾ ਕੁਝ ਪਿਆ ਦੇ ਬਾਹਰੋਂ ਦਿਖਦਾ।
Tide Surf.
ਬਾਕੀ ਸਵੇਰ ਨੂੰ ਲਾਵਾਂਗੇ ਪੂਰਾ ਗੇੜਾ ਬਈ, ਫਿਰ ਵਿਖਾਵਾਂਗੇ ਵੀ ਕਿਵੇਂ ਦਾ ਪੂਰਾ ਸ਼ਹਿਰ ਆ। ਬਾਕੀ ਜਿਹੜੇ ਏਰੀਏ 'ਚ ਅਸੀਂ ਪਹੁੰਚੇ ਪਏ ਆ, ਇੱਥੋਂ ਤਾਂ ਦੇਖਣ ਨੂੰ ਲੱਗਦਾ ਵੀ ਬੜੀ ਤਗੜੀ ਤਰੱਕੀ ਆ ਇੱਥੇ। ਸਵੇਰ ਨੂੰ ਕਰਾਂਗੇ ਪੂਰਾ ਐਨਾਲਿਸਿਸ।
ਛੋਟਾ ਜਿਹਾ ਦੇਸ਼ ਹੈ ਇਹ ਵੈਸੇ, ਬਹੁਤਾ ਵੱਡਾ ਨਹੀਂ ਹੈ।
ਤੇ ਮੈਨੂੰ ਲੱਗਦਾ ਇਹੀ ਰਾਜਧਾਨੀ ਦੇ ਵਿੱਚ ਹੀ ਇਹਨਾਂ ਨੇ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਕੀਤੀ ਹੋਊਗੀ।
ਹਾਂਜੀ, ਪਹੁੰਚ ਗਏ ਹਾਂ ਵਾਪਸ ਆਪਾਂ ਕਮਰੇ ਦੇ ਵਿੱਚ ਤੇ ਰਾਤ ਦੇ ਵੱਜ ਗਏ 11। ਹੁਣ ਕਰਦੇ ਹਾਂ ਆਰਾਮ ਤੇ ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। ਪਰ ਇੱਕ ਗੱਲ, ਸਾਡੇ ਫੋਨ ਲਈ ਜ਼ਰੂਰ ਦੁਆ ਕਰਿਓ ਕਿ ਜਲਦੀ ਸਾਨੂੰ ਸਾਡਾ ਫੋਨ ਮਿਲ ਜਾਏ, ਤਾਂ ਜੋ ਕਿ ਅਫ਼ਗਾਨਿਸਤਾਨ ਦੇ ਵਿੱਚ ਜਿਹੜੀਆਂ ਅਸੀਂ ਵੀਡੀਓਜ਼ ਬਣਾਈਆਂ ਨੇ ਉਹ ਵੀ ਅਸੀਂ ਤੁਹਾਨੂੰ ਦਿਖਾ ਸਕੀਏ। ਬਾਕੀ ਕੱਲ੍ਹ ਨੂੰ ਲਾਉਂਦੇ ਹਾਂ tajikistan ਦੀ ਰਾਜਧਾਨੀ ਦੁਸ਼ਾਂਬੇ ਦਾ ਗੇੜਾ ਤੇ ਇਸ ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ। ਰੱਬ ਰਾਖਾ, ਵੇਖਦੇ ਰਹੋ walk with turna।